ਸਾਢੇ ਤਿੰਨ ਮਹੀਨਿਆਂ ਤੋਂ ਸੂਟ ਵੇਟਿੰਗ 'ਚ ਹੈ, ਸਾਢੇ ਤਿੰਨ ਮਹੀਨਿਆਂ ਤੋਂ ਸਿਰਫ ਬਾਈ ਸੂਟ ਹੈਗੇ ਜੇ। ਔਰ ਮੈਂ ਸੂਟ ਸਾਗਰ ਨੂੰ ਕਿਹਾ ਨਹੀਂ ਲੈਣੇ, ਸਾਗਰ ਕਹਿੰਦਾ ਮੈਨੂੰ ਰੋਜ਼ ਸਕਰੀਨਸ਼ਾਟ ਆਉਂਦੇ, ਸੂਟ ਲਓ।
ਡੇਲੀ ਆਂਦੇ ਸੀ, ਡੇਲੀ ਸਕਰੀਨਸ਼ਾਟ, ਪਰ ਜ਼ਿਆਦਾ ਮਿਲੇ ਨਹੀਂ ਹੈਗੇ ਸੂਟ। ਜ਼ਿਆਦਾ ਮਿਲ ਜਾਂਦੇ ਤੇ ਆਪਾਂ ਤਾਂ ਵੀ ਨਹੀਂ ਛੱਡਣੇ। ਇਹ ਸਾਰੇ ਟੇਜ਼ਲ ਜਿਹੜੇ ਲੱਗੇ ਨਾ, ਬਹੁਤ ਸੋਹਣੇ ਲੱਗਦੇ ਆ ਸਟਿਚ ਹੋਏ ਪੀਸ।
ਫੜੀ ਹੈ ਚੁੰਨੀ, ਚੁੰਨੀ ਫੜੀ ਬੇਟਾ।
ਚੁੰਨੀ ਬਹੁਤ ਸੋਹਣੀ ਚੁੰਨੀ, ਜੈਪੁਰੀ ਸਟਾਈਲ।
ਸਾਗਰ, ਰੇਟ ਤੈਨੂੰ ਯਾਦ ਹੋਣਾ ਇੱਕੀ ਬਾਈ।
ਰੇਟ ਇੱਕੀ ਸੌ ਨੱਬੇ ਰੁਪਏ। ਚੁੰਨੀ ਹੈਗੀ ਜੇ ਦੋ ਤੀਹ।
ਸਾਗਰ, ਆ ਬਾਹਰ ਚੈੱਕ ਕਰਾ।
ਬਾਹਰ ਛੋਟਾ ਜੇ, ਪਰ ਚੁੰਨੀ ਦੋ ਤੀਹ, ਦੋ ਪੈਂਤੀ ਹੋਏਗੀ। ਬਹੁਤ ਸੋਹਣਾ ਦੁਪੱਟਾ। ਭਾਜੀ, ਇੱਕ ਵਾਰੀ ਨਾ ਨੈਕ ਨਾਲ ਦੁਪੱਟਾ ਲਾ ਲਓ, ਸੂਟ ਦਾ ਪਤਾ ਲੱਗ ਜਾਂਦਾ ਪ੍ਰੋਪਰ।
ਦੇਖੋ, ਮੈਂ ਇਹ ਸੂਟ ਨਹੀਂ ਲੈਣਾ। ਸਾਗਰ ਵੀਰ ਨੂੰ ਪਤਾ ਨਹੀਂ ਕੀ, ਸਾਗਰ ਨੂੰ ਪਤਾ ਹੁੰਦਾ ਨਾ, ਸਾਗਰ ਆਨਲਾਈਨ ਕਰਦਾ।
ਓਰੀਜਨਲ ਵਿਸਕੋਸ ਦਾ ਹੈਗਾ ਜੇ ਸਾਰੇ, ਨੀਮ ਜਰੀ
ਵਿਸਕੋਸ ਨੀਮ ਜਰੀ ਆ ਗਈ ਸਰ ਹੁਣ, ਨੀਮ ਜਰੀ, ਗੋਲਡਨ ਸਿਲਵਰ ਨੀਮ ਜਰੀ ਇਧਰ।
ਬੇਸ ਹੈਗਾ ਜੇ, ਕੋਈ ਬਾਹਾਂ ਦਾ ਸਟੱਫ ਨਾਲ ਅਲੱਗ ਜੇ।
ਵਿਸਕੋਸ ਔਰਗੈਂਜ਼ਾ ਹੈ ਸਾਗਰ, ਵਿਸਕੋਸ ਵਿਸਕੋਸ ਔਰਗੈਂਜ਼ਾ ਚ ਨੀਮ ਜਰੀ, ਬ੍ਰਾਂਡਡ ਸੂਟ, ਬ੍ਰਾਂਡਡ ਬੈਕ, ਅੱਗੇ ਬੈਕ ਪਲੇਨ ਸੀ, ਅੱਗੇ ਬਾਜੂ ਪਲੇਨ ਸੀ, ਬ੍ਰਾਂਡਡ ਬਾਵਾਂ।
ਵਿਸਕੋਸ ਔਰਗੈਂਜ਼ਾ ਚ ਨੀਮ ਜਰੀ, ਬਹੁਤ ਸੋਹਣਾ।
ਡੇਢ ਸੌ ਰੁਪਏ ਸੂਟ ਮਹਿੰਗਾ ਅਗਲਾ ਕਹਿੰਦਾ ਸੀ। ਮੈਂ ਕਿਹਾ ਮੈਂ ਨਹੀਂ ਵਧਾਉਣਾ, ਮੇਰਾ ਇੱਕੀ ਨੱਬੇ ਦਾ ਵਿਕਣਾ, ਮੈਂ ਇੱਕੀ ਨੱਬੇ ਦਾ ਹੀ ਲੈਣਾ।
ਅਸੀਂ ਇੱਕੀ ਨੱਬੇ ਚ ਸੂਟ ਲਿਆਂਦਾ, ਤੁਸੀਂ ਇਹ ਮਾਰਕੀਟ ਦੇ ਵਿੱਚੋਂ ਚਾਰ ਹਜ਼ਾਰ ਦਾ ਵੀ ਲੈ ਆਓਗੇ ਤੇ ਸਾਡੀ ਗਾਰੰਟੀ ਹੈ।
ਉਹ ਪੰਗੇ ਲੈਂਦੇ।
ਨਹੀਂ, ਆਪਾਂ ਮਾਰਕੀਟ ਚੋਂ ਕਿਹਾ, ਇੱਦਾਂ ਤੇ ਕਹਿ ਹੀ ਸਕਦੇ ਹਾਂ ਕਿ ਇਹਦਾ ਨਾਂ ਥੋੜ੍ਹਾ ਲਿੱਤਾ।
ਬਾਜੂ ਤੇ ਕਢਾਈ ਨਹੀਂ ਹੈ, ਬਾਜੂ ਤੇ ਲੇਸੀ ਆਪ ਲਗਾਣੀ ਹੈ।
ਅੱਛਾ, ਦੁਪੱਟਾ ਜਦੋਂ ਲਿੱਤਾ ਹੁੰਦਾ ਨਾ ਨਾਲ ਗੱਜੀ ਸਿਲਕ ਦਾ ਓਰੀਜਨਲ ਦੁਪੱਟਾ, ਸਾਰਾ ਓਰੀਜਨਲ ਹੈ, ਓਰੀਜਨਲ।
ਦੁਪੱਟਾ ਸਾਗਰ ਗੱਜੀ ਦਾ ਹੀ। ਹੈਲੋ, ਦੁਪੱਟਾ ਗੱਜੀ ਦਾ। ਸਾਗਰ, ਇਹ ਚੀਜ਼ ਗੱਜੀ ਅੱਗੇ ਨਹੀਂ ਨਾ ਆਈ।
ਨਾ ਇਹ ਅੱਗੇ ਨਹੀਂ ਆਈ ਦੁਪੱਟਾ, ਅੱਗੇ ਦੁਪੱਟਾ ਪਲੇਨ ਆਇਆ।
ਗੱਜੀ ਚ ਵਰਜਨ ਨਵਾਂ ਆਇਆ ਨਾ ਮਾਲ ਦਾ।
ਬਹੁਤ ਸੋਹਣਾ ਪੀਸ,
ਡਿਜ਼ਾਈਨ ਨੈਕ ਉਹੀ ਹੈ, ਕਪੜਾ ਨੀਮ ਜਰੀ ਚ ਆ ਗਿਆ।
ਬੇਸ ਵੀ ਨਵਾਂ। ਹਾਂਜੀ,
ਬਾਟਮ ਅੱਗੇ ਰਿਓਨ ਸੀ, ਹੁਣ ਬਾਟਮ ਸ਼ੰਟੂਨ ਆ ਗਈ। ਤੇ ਬੈਕ ਅੱਗੇ ਪਲੇਨ ਸੀ, ਹੁਣ ਬੈਕ ਨੀਮ ਜਰੀ ਦੀ ਆ ਗਈ।
same same,
ਬਾਜੂ ਪਲੇਨ ਸੀ, ਬ- ਬਾਜੂ ਨੀਮ ਜਰੀ ਦੀ ਆ ਗਈ। ਚੁੰਨੀ ਪ੍ਰਿੰਟਡ ਸੀ, ਚੁੰਨੀ ਗੱਜੀ ਦੀ ਆ ਗਈ। ਔਰ ਅਸੀਂ ਰੇਟ ਨਹੀਂ ਵਧਾਇਆ, ਅੱਜ ਵੀ ਇੱਕੀ ਨੱਬੇ। ਸਾਗਰ, ਲੈਸ ਦੈਨ ਵੀਹ ਸੂਟ ਹੈ।
less than twenty suit,
and please Delhi Bombay ਦੀ ਕੁੜੀਆਂ ਫਟਾਫਟ ਗ੍ਰੈਬ ਕਰ ਲੈਣਾ, ਮੇਰੇ ਕੋਲ ਸੂਟ ਨਹੀਂ ਜੇਗਾ ਉਹ।
ਦੁਬਾਰਾ ਨਹੀਂ ਮਿਲਣਾ, ਬਸ ਲਾਸਟ ਹੀ।
This is last.